ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਿੰਡ ਲੱਲ੍ਹਾ ਦੇ ਸ਼ਮਸ਼ਾਨਘਾਟ ਵਿੱਚ ਇੰਟਰਲਾਕ ਟਾਇਲ ਲਗਾਉਣ ਦਾ ਕੰਮ ਹੋਇਆ ਸ਼ੁਰੂ। ਆਓ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਤਸਵੀਰਾਂ।
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਤੋਂ ਬੜੀਆਂ ਪੰਚਾਇਤਾਂ ਆਈਆਂ ਪਹਿਲਾਂ ਅਤੇ ਕਈ ਗਈਆਂ ਜੀ, ਪਰ ਕਿਸੇ ਨੇ ਇਹਨਾਂ ਮੜੀਆਂ ਵੱਲ ਧਿਆਨ ਨਹੀਂ ਦਿੱਤਾ।
ਜੀ।
ਆਹ ਪਹਿਲੀ ਪੰਚਾਇਤ ਆ ਜਿਹੜੀ ਰਲ ਮਿਲ ਕੇ ਸਾਰੀ ਅਤੇ ਇਹਨਾਂ ਮੜੀਆਂ ਦਾ ਕੁਝ ਵਿਕਾਸ ਕਰਨ ਲੱਗੀ ਹੈ। ਸਾਡੇ ਇਹਦੇ ਵਿੱਚ M L A ਸਾਹਿਬ ਸਰਦਾਰ ਅਮਰਪਾਲ ਸਿੰਘ ਜੀ ਐਡਵੋਕੇਟ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਉਹਨਾਂ ਨੇ ਸਿਰਫ ਇੱਕੋ ਗੱਲ ਆਖੀ ਆ ਕਿ ਪਿੰਡ ਦਾ ਜਿੰਨਾ ਵੀ ਹੈਗਾ ਵਿਕਾਸ ਕਰੋ ਅਤੇ ਆਪਾਂ ਤੁਹਾਡੇ ਨਾਲ ਪੂਰੇ ਐਂ ਸਹਿਯੋਗ ਦੇਵਾਂਗੇ।
ਜੀ। ਇਹ ਕਿੰਨੀ ਲਾਗਤ ਨਾਲ ਜਿਹੜਾ ਇਹ ਬਜਟ ਤੁਸੀਂ ਰੱਖਿਆ ਆ?
ਇਹ ਇੱਕ ਲੱਖ ਉਣਾਨਵੇਂ ਹਜ਼ਾਰ ਦਾ ਜੀ।
ਤੇ ਕੀ ਕੀ ਕੀਤਾ ਜਾਊਗਾ ਇਹਦੇ ਵਿੱਚ?
ਇਹਦੇ ਵਿੱਚ ਜੀ ਇੱਥੇ ਪਹਿਲਾਂ ਇੰਟਰਲੋਕ ਲਾਈ ਜਾਏਗੀ ਪੂਰੀ, ਜਿੰਨੀ ਵੀ ਲੱਗੀ, ਜਿੰਨੀ ਜਗ੍ਹਾ ਦੇ ਵਿੱਚ ਲੱਗੇਗੀ, ਇੰਟਰਲੋਕ ਲਿਆ ਕੇ ਲਾਵਾਂਗੇ ਬਸ।
ਜੀ। ਪਿੰਡ ਵਿੱਚ ਤੁਹਾਨੂੰ ਕੀ ਕੀ ਕਮੀਆਂ ਲੱਗਦੀਆਂ ਜਿਹੜਾ ਕੰਮ ਕਰਨ ਵਾਲੇ ਨੇ ਤੁਹਾਡੇ?
ਪਿੰਡ ਦੇ ਵਿੱਚ ਤੇ ਜੀ ਕਾਫੀ ਕੰਮ ਕਰਨ ਵਾਲੇ ਆ, ਕਾਫੀ ਕੁਝ ਗਲੀਆਂ ਬਣਨ ਵਾਲੀਆਂ, ਸੀਵਰੇਜ ਪੈਣ ਵਾਲਾ ਵਾ ਅਤੇ ਹੋਰ ਸਾਡੇ ਪਿੰਡ ਦੇ ਵਿੱਚ ਕੋਈ ਇੱਕ ਸਰ- ਸਰਕਾਰੀ ਹੋਸਪਿਟਲ ਆ, ਉਹਦੇ ਉਹ ਖੰਡਰ ਹੋਇਆ ਪਿਆ ਵਾ, ਡੰਗਰਾਂ ਵਾਲਾ ਹੋਸਪਿਟਲ ਆ, ਅੱਜ ਤੱਕ ਉਹਦੇ ਵੱਲ ਕਿਸੇ ਨੇ ਦੇਖਿਆ ਤੱਕ ਨਹੀਂ।
ਜੀ। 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 ਜੀ।
ਅਸੀਂ ਚਾਹੁੰਦੇ ਹਾਂ ਕਿ ਚਲੋ M L A ਸਾਹਿਬ ਦੇ ਸਹਿਯੋਗ ਦੇ ਨਾਲ ਉਹ ਵੀ ਇੱਕ ਵਾਰੀ ਰੀਨਿਊ ਹੋ ਜੇ, ਅਪਡੇਟ ਹੋ ਜਾਏਗਾ ਅਤੇ ਉਹਦਾ ਵੀ ਕੁਝ ਨਾ ਕੁਝ ਸਵਾਰਿਆ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇੱਕ ਪੰਚਾਇਤ ਘਰ ਹੈ ਨਹੀਂ ਹੈ ਜੀ, ਅਤੇ ਇੱਕ ਪੰਚਾਇਤ ਘਰ ਸਾਨੂੰ ਦਿੱਤਾ ਜਾਵੇ।
ਠੀਕ ਹੈ ਜੀ।
ਉਹਦੇ ਬਾਰੇ ਵੀ ਅਸੀਂ M L A ਸਾਹਿਬ ਕੋਲ ਰਿਕੁਐਸਟ ਕੀਤੀ ਆ, ਮਤਾ ਪਾ ਕੇ ਦਿੱਤਾ ਵਾ ਅਤੇ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਜਲਦੀ ਸਾਡਾ ਇਹ ਵੀ ਕੰਮ ਪੂਰਾ ਹੋਵੇਗਾ।
ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰਾਂ ਦਾ ਕੀ ਅੰਤਰ ਤੁਹਾਨੂੰ ਲੱਗਦਾ ਹੈ?
ਪਿਛਲੀਆਂ ਸਰਕਾਰਾਂ 'ਤੇ ਸਾਹਿਬ ਤੁਹਾਨੂੰ ਪਤਾ ਹੀ ਆ ਕਿ ਅੱਜ ਤੱਕ ਕਿਸੇ ਨੇ ਕੁਝ ਨਹੀਂ ਕੀਤਾ।
ਜੀ।
ਜਿਹੜੀ ਇਹੋ ਸਰਕਾਰ ਪਹਿਲੀ ਆਈ ਆ, ਪਹਿਲੀ ਗੱਲ ਤਾਂ ਇਹ ਕਿ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਤਾਂਹ ਚੁੱਕਿਆ ਹੈ।
ਜੀ।
ਦੂਜੇ ਨੰਬਰ 'ਤੇ ਹੁਣ ਇਹਨਾਂ ਪਹਿਲ ਦੇ ਆਧਾਰ 'ਤੇ ਵਿਕਾਸ ਕਰਨਾ ਚਾਲੂ ਕਰਤਾ। ਨਹੀਂ ਤੁਹਾਨੂੰ ਪਤਾ ਹੀ ਆ, ਦੋ ਦੋ ਸਾਲ ਲੰਘ ਜਾਂਦੇ ਪੰਚਾਇਤਾਂ ਬਣੀਆਂ ਨੂੰ, ਕੰਮ ਬਾਅਦ ਵਿੱਚ ਚਾਲੂ ਹੁੰਦੇ ਆ ਅਖੀਰ 'ਤੇ ਜਾ ਕੇ।